ਸੰਗਤ ਜੀ, ਇੱਕ ਡਰਾਈਵਰ ਵੀਰ ਦਾ ਬੱਚਾ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਇਹ ਬੱਚੇ ਦਾ ਪਿਓ ਡਰਾਈਵਰੀ ਕਰਦਾ ਤੇ ਮੇਰੀ ਸਾਰੇ ਡਰਾਈਵਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਬਈ, ਤੁਹਾਡੇ ਵਾਂਗੂ ਮਾਤੜ ਪਰਿਵਾਰ ਆ, ਇਸ ਵੀਰ ਦੀ ਮਦਦ ਦੇ ਲਈ ਅੱਗੇ ਆਇਓ। ਜਿੰਨੇ ਲੋਕ ਡਰਾਈਵਰੀ ਕਰਦੇ ਨੇ, ਚਾਹੇ ਉਹ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਜਾਂ ਦੁਨੀਆ ਦੀ ਕਿਸੇ ਵੀ ਜਗ੍ਹਾ ਤੇ ਜਿੱਥੇ ਵੀ ਉਹ ਡਰਾਈਵਰੀ ਕਰਦੇ, ਤੁਹਾਡੀ ਹੀ ਇੱਕ ਤੁਹਾਡੀ ਹੀ ਕੰਮ, ਤੁਹਾਡੇ ਨਾਲ ਦਾ ਕੰਮ ਕਰਨ ਵਾਲਾ ਇੱਕ ਵਿਅਕਤੀ, ਉਹਦਾ ਬੱਚਾ ਆਈ ਸੀ ਯੂ 'ਚ, ਉਹਦੇ ਹਾਲਾਤ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ, ਵੈਂਟੀਲੇਟਰ ਤੇ ਪਿਆ ਹੋਇਆ ਬੱਚਾ। ਤੇ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਬੱਚੇ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਇਓ।
ਬਿਲਕੁਲ ਠੀਕ ਹੋ ਜੀ, ਮੈਂ ਮੰਗ ਕੇ ਲਿਆ। ਮੈਂ ਆਪਦਾ ਪੋਤਾ ਬਹੁਤ ਔਖਾ ਮੰਗ ਕੇ ਲਿਆ।
ਕਿਉਂ ਹੋ ਕਿਉਂ ਨਹੀਂ ਸੀ ਰਿਹਾ ਪਹਿਲਾਂ? ਕੋਈ ਦਿੱਕਤ ਸੀ ਭੈਣ ਨੂੰ?
ਨਹੀਂ ਸਰ, ਦਿੱਕਤ ਨਹੀਂ ਸੀ। ਮੈਂ ਸਵਾ ਲੱਖ ਦਾ ਮੇਰੇ ਕੋਲ ਇੱਕ ਹੀ ਆ। ਕਿਉਂ ਡਾਕਟਰ ਨੇ ਜਵਾਬ ਦੇ ਦਿੱਤਾ। ਉਹ ਕਹਿੰਦੇ, ਡਾਕਟਰ ਨੇ ਕਹਿੰਦੀ ਗਾਂਹ ਮੇਰੀ ਨੂੰਹ ਨੂੰ ਕਹਿੰਦਾ ਤੁਸੀਂ ਬੱਚਾ ਨਹੀਂ ਲੈ ਸਕਦੇ।
ਵੀ ਡਾਕਟਰਾਂ ਨੇ ਕਿਹਾ ਵੀ ਤੁਹਾਡੀ ਨੂੰਹ ਨੂੰ ਵੀ ਅੱਗੇ ਬੱਚਾ ਨਹੀਂ ਲੈ ਸਕਦੇ ਤੇ ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ।
ਨਹੀਂ ਨਹੀਂ ਲੈ ਸਕਦੇ। ਹਾਂ, ਮੈਂ ਇਹਦੇ ਲਈ ਹੱਥ ਜੋੜ ਨਹੀਂ।
ਤੇ ਪਹਿਲਾਂ ਕੋਈ ਵੀ ਮੁੰਡਾ ਨਹੀਂ ਹੈਗਾ, ਇੱਕ ਬੇਟੀ।